ਪੁਰਾਣੇ ਪੰਜਾਬ ਦੇ ਇੱਕ ਪਿੰਡ ਵਿੱਚ ਇੱਕ ਛੋਟਾ ਜਿਹਾ ਘਰ ਸੀ। ਘਰ ਮਿੱਟੀ ਦੇ ਕੱਚੇ ਭਿੱਟਾਂ ਵਾਲਾ ਤੇ ਛੱਤ ਉੱਤੇ ਝੋਪੜੀ ਦੇ ਪੱਤਿਆਂ ਦੀ ਛਾਂ ਸੀ। ਅੰਗਣ ਵਿੱਚ ਚਿੱਟੀ ਮਿੱਟੀ ਲੱਪੀ ਹੋਈ ਸੀ, ਜਿਸ ਵਿੱਚੋਂ ਸੁਗੰਧ ਆਉਂਦੀ ਸੀ। ਸਵੇਰ ਦੀ ਧੁੱਪ ਅੰਗਣ ਵਿੱਚ ਸੁਹਾਵਣੀ ਚਮਕ ਰਹੀ ਸੀ। ਘਰ ਦੇ ਛੋਟੇ-ਛੋਟੇ ਬੱਚੇ ਖੇਡ ਰਹੇ ਸਨ। ਕੋਈ ਬੱਚਾ ਮਿੱਟੀ ਦੇ ਬਣੇ ਖਿਡੌਣਿਆਂ ਨਾਲ ਗੱਡੀ ਬਣਾ ਕੇ ਦੌੜਾ ਰਿਹਾ ਸੀ, ਕੋਈ ਗੁੱਡੀ ਗੁੱਡਾ ਵਿਆਹ ਰਚਾ ਰਿਹਾ ਸੀ। ਕੁਝ ਬੱਚੇ ਅੰਗਣ ਦੇ ਵਿਚਕਾਰ ਲੁਕ ਛਿਪਾਈ ਖੇਡ ਰਹੇ ਸਨ। ਉਹਨਾਂ ਦੇ ਹੱਸਣ ਖੇਡਣ ਦੀਆਂ ਆਵਾਜ਼ਾਂ ਨਾਲ ਸਾਰਾ ਘਰ ਗੂੰਜਦਾ ਸੀ। ਵੱਡੇ ਲੋਕ ਖਿੜਕੀ ਤੋਂ ਉਹਨਾਂ ਨੂੰ ਵੇਖ ਕੇ ਮੁਸਕਰਾਉਂਦੇ ਸਨ। ਇੱਕ ਦਾਦੀ ਬੱਚਿਆਂ ਲਈ ਹੱਥੀਂ ਚੂਰੀ ਤਿਆਰ ਕਰ ਰਹੀ ਸੀ, ਰੋਟੀ ਦੇ ਟੁਕੜੇ, ਘਿਓ ਤੇ ਸ਼ੱਕਰ ਮਿਲਾ ਕੇ। ਬੱਚੇ ਵੀ ਖੇਡਦੇ-ਖੇਡਦੇ ਕਦੇ ਦਾਦੀ ਕੋਲ ਦੌੜ ਕੇ ਚੂਰੀ ਮੰਗਦੇ ਤੇ ਫਿਰ ਵਾਪਸ ਖੇਡਣ ਲੱਗ ਪੈਂਦੇ। ਘਰ ਦੇ ਇੱਕ ਕੋਨੇ ਵਿੱਚ ਗਾਵਾਂ ਬੰਨ੍ਹੀਆਂ ਸਨ। ਉੱਥੇ ਤੋਂ ਘੁੰਗਰਾਲੀ ਆਵਾਜ਼ ਆ ਰਹੀ ਸੀ। ਬੱਚੇ ਕਦੇ-ਕਦੇ ਗਾਂ ਦੇ ਕੋਲ ਵੀ ਚਲੇ ਜਾਂਦੇ ਤੇ ਉਸ ਦੇ ਪਿਆਰ ਨਾਲ ਹੱਥ ਫੇਰਦੇ। ਸਾਰਾ ਮਾਹੌਲ ਪਿਆਰ, ਝਲਕਦਾਰ ਹਾਸਿਆਂ ਅਤੇ ਪੁਰਾਣੇ ਪੰਜਾਬੀ ਰੰਗਾਂ ਨਾਲ ਭਰਿਆ ਹੋਇਆ ਸੀ। ਉਸ ਸਮੇਂ ਦੇ ਬੱਚੇ ਖਿਡੌਣਿਆਂ ਨਾਲ ਨਹੀਂ, ਸਗੋਂ ਸਾਦਗੀ ਤੇ ਆਪਣੇ ਮਨੋਰੰਜਨ ਨਾਲ ਹੀ ਖੁਸ਼ ਰਹਿੰਦੇ ਸਨ।